ਆ ਤੁਸੀਂ ਵੀ ਹੁਣ YouTube ਤੇ Facebook ਤੇ ਵੇਂਹਦੇ ਹੋ, ਲੋਕਾਂ ਨੇ ਇਤਨਾ ਜੂੜੇ ਕੀਤੇ ਨੇ ਤੇ ਤੁਸੀਂ ਵੀ ਜੂੜੇ ਕਰਨ ਲੱਗ ਪਏ। ਐਡੇ ਐਡੇ ਗੱਜ ਗੱਜ ਲੰਮੇ ਕੇਸ ਪਿੱਛੇ ਬੰਨ੍ਹ ਕੇ ਤੁਸੀਂ ਕੀ ਵਿਖਾਉਣਾ ਚਾਹੁੰਦੇ ਹੋ? ਗੁਰੂ ਕੇ ਸਿੱਖੋ, ਆਖੋ ਵਾਹਿਗੁਰੂ। ਜਿੱਥੇ ਤੁਹਾਨੂੰ ਕੋਈ ਵੇਖੇ ਇੱਕ ਮੋਹਰ ਲੱਗੀ ਆ, ਕਿਸੇ ਨੂੰ ਚੇਤਾ ਆ ਜਾਂਦਾ ਹੈ ਆ ਗੁਰੂ ਕਾ ਸਿੱਖ ਆ। ਤੇ ਪੱਤੇ ਗਾਂਹ ਜਾਂਦੇ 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 ਇੱਕ ਮਿਲਿਆ, ਦੋ ਮਿਲਿਆ, ਤਿੰਨ ਮਿਲਿਆ। ਜਦੋਂ ਬਹੁਤੇ ਸਾਰੇ ਪੱਤੇ ਇਕੱਠੇ ਹੋ ਗਏ ਨਾ ਗਲੀ ਦੇ ਵਿੱਚ, ਤੇ ਪੱਤਿਆਂ ਨੇ ਸੋਚਣਾ ਸ਼ੁਰੂ ਕੀਤਾ ਸਾਡਾ ਵੀ ਇੱਕ ਸਮਾਜ ਆ। ਜੇ ਤੇ ਸਮਝ ਲੱਗ ਰਹੀ ਜੇ ਤੇ ਫਿਰ ਹੋਰ ਜ਼ੋਰ ਦੇਵਾਂ ਇਸ ਗੱਲ ਦੇ ਉੱਤੇ, ਸਾਡਾ ਵੀ ਇੱਕ ਦਾੜ੍ਹੀ ਕੱਟਣ ਵਾਲਿਆਂ ਦਾ ਇੱਕ ਨਵਾਂ ਜਿਹਾ ਰਿਵਾਜ ਚੱਲਿਆ ਹੁਣ। ਉੱਤੇ ਸੋਹਣੀਆਂ ਦਸਤਾਰਾਂ ਨੇ, ਬੜੇ ਬੜੇ ਦਾਨਿਸ਼ਮੰਦ ਸਿੱਖ ਲੱਗਦੇ ਨੇ, ਆ ਥੱਲਿਓਂ ਦਾੜ੍ਹੀ ਕੱਟਤੀ। ਤੁਹਾਨੂੰ ਕੁਛ ਕਿਹਾ ਸੀ ਉਹਨੇ। ਨੰਦ ਲਾਲ ਸਾਹਿਬ ਨੇ ਹੱਥ ਜੋੜ ਕੇ ਨਾ, ਆਖੋ ਵਾਹਿਗੁਰੂ, ਇਹ ਬਚਨ ਪੁੱਛਿਆ ਸੀ ਸਾਹਿਬ ਆਲਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਪਿਤਾ ਜੀ ਜਿੱਥੇ ਤੁਸੀਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਹੈ, ਇਸ ਤਖਤ ਦਾ ਨਾਂ ਤੁਸੀਂ ਕੇਸਗੜ੍ਹ ਸਾਹਿਬ ਕਿਉਂ ਰੱਖਿਆ? ਕਿੰਨੇ ਪੁੱਛਿਆ? ਭਾਈ ਨੰਦ ਲਾਲ ਸਾਹਿਬ ਨੇ। ਕਿਉਂ ਰੱਖਿਆ? ਗੁਜਰ ਮਾਤਾ ਗੁਜਰ ਕੌਰ ਦੇ ਨਾਂ ਤੇ ਰੱਖ ਦਿਓ, ਅਜੀਤ ਸਿੰਘ ਦੇ ਨਾਂ ਤੇ, ਜੁਝਾਰ ਸਿੰਘ ਦੇ ਨਾਂ ਤੇ ਇਸ ਤਖਤ ਦਾ ਨਾਂ ਰੱਖ ਦਿੰਦੇ ਹੋ ਤੁਸੀਂ ਕੇਸਗੜ੍ਹ ਸਾਹਿਬ। ਪਰਿਵਾਰ ਦੇ ਵਿੱਚੋਂ ਤੇ ਕਿਸੇ ਦਾ ਜੀ ਨਹੀਂ, ਪਰਿਵਾਰ ਦੇ ਵਿੱਚੋਂ ਤੇ ਨਾਂ ਨਹੀਂ ਕਿਸੇ ਦਾ, ਇਹਦਾ ਨਾਮ ਕੇਸਗੜ੍ਹ ਕਿਉਂ ਰੱਖਿਆ? ਤੇ ਸਾਹਿਬ ਆਲਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਕੇ ਸਿੱਖੋ ਤੁਹਾਨੂੰ ਤੇ ਮੈਨੂੰ ਤੇ ਗੁਰੂ ਦੀ ਇੰਨੀ ਦਾੜ੍ਹੀ ਵਿਖਾਈ। ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਦਰਬਾਰ 'ਚ ਇੱਕ ਮੁਸਲਮਾਨ ਆਇਆ ਸੀ, ਉਹਨੇ ਆਖਿਆ ਸੀ ਮੈਂ ਵੇਖਿਆ ਅੱਖਾਂ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਮੇਰੀਆਂ ਅੱਖਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਰੀਰ ਵਿੱਚ ਵੇਖਿਆ। ਤੇ ਪਹਿਲਾ ਸਵਾਲ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਕੀਤਾ ਸੀ, ਮੇਰੇ ਬਾਪ ਦਾ ਦਾੜਾ ਕਿੱਡਾ ਵੱਡਾ ਸੀ? ਤੇ ਉਸ ਮੁਸਲਮਾਨ ਨੇ ਰੋ ਕੇ ਆਖਿਆ ਸੀ, ਕਈ ਵਾਰ ਉੱਠ ਕੇ ਅਸੀਂ ਘੋੜੇ ਵੇਚਣ ਜਾਂਦੇ ਸਾਂ, ਮੈਂ ਛੋਟਾ ਜਿਹਾ ਜਾਂਦਾ ਸਾਂ ਤੇ ਮਹਾਰਾਜ ਤਬੇਲੇ ਵੱਲ ਆਉਂਦੇ ਸੀ, ਮਹਾਰਾਜ ਦਾ ਕੱਦ ਬੜਾ ਉੱਚਾ ਸੀ, ਮਹਾਰਾਜ ਦੀਆਂ ਬਾਹਾਂ ਗੋਡਿਆਂ ਤੋਂ ਲੰਮੀਆਂ ਸੀ, ਤੇ ਦਾੜਾ ਮੈਂ ਵੇਖਿਆ, ਮੈਂ ਇੰਨਾ ਦੱਸ ਸਕਦਾ ਧੁੰਨੀ ਤੋਂ ਲੰਮਾ ਦਾੜਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਫਿਰ ਤੁਸੀਂ ਰੋਜ਼ ਰੱਟ ਲਾਉਂਦੇ ਹੋ ਰਾਜ ਕਰੇਗਾ ਖਾਲਸਾ, ਤੁਸੀਂ ਖਾਲਸੇ ਜੇ, ਤੁਹਾਨੂੰ ਦਵੇ ਰਾਜ, ਸਾਨੂੰ ਦਵੇ, ਸਾਡੀ ਕਰਤੂਤ ਨਹੀਂ ਵੇਖੂਗਾ, ਕਰਤੂਤ ਸੁਪਾਖੇ। ਸਿੱਖ ਤਾਂ ਇੱਕ ਲਿਖ ਦਿੱਤਾ ਸੀ ਬਚਨ ਵੀ ਰਹਿਣ ਹੀ ਰਹੇ, ਦੂਸਰੇ ਨਾਲ ਤੇ ਰਿਸ਼ਤਾ ਹੀ ਨਹੀਂ। ਜਿਹੜਾ ਰਹਿਤ ਚੋਂ ਗਿਰ ਗਿਆ, ਜਿਹੜਾ ਪੱਤਾ ਟੁੱਟ ਗਿਆ ਦਰਖਤ ਨਾਲੋਂ, ਉਹਦੇ ਨਾਲ ਤੇ ਦਰਖਤ ਦਾ ਹੋਣਾ। ਇਹ ਤੇ ਦਰਖਤ ਵੀ ਅਜੀਬ ਸੀ, ਜੇ ਪੱਤਾ ਟੁੱਟ ਕੇ ਨਾ ਮਾਝੇ ਨੂੰ ਚਲੇ ਗਿਆ, ਉੱਥੋਂ ਮੁੜ ਕੇ ਆ ਗਿਆ, ਉੱਥੇ ਮਾਲਵੇ 'ਚ ਆਣ ਕੇ ਜੰਗ ਕਰ ਲਈ, ਆਖੋ ਵਾਹਿਗੁਰੂ, ਤੇ ਟੁੱਟੇ ਹੋਏ ਪੱਤੇ ਦੇ ਵੀ ਪਿੱਛੇ ਆ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ। ਭਾਈ ਮਹਾਂ ਸਿੰਘ ਸਾਹਿਬ ਨੂੰ ਚੁੱਕ ਕੇ ਇੱਥੇ ਰੱਖ ਲਿਆ। ਪੁੱਛਿਆ ਮਹਾਰਾਜ ਦਾ ਨਾਂ ਕੇਸਗੜ੍ਹ ਸਾਹਿਬ ਕਿਉਂ ਰੱਖਿਆ?
ਕਹਿੰਦੇ ਨੰਦ ਲਾਲ ਸਾਹਿਬ ਧਿਆਨ ਦਿਓ, ਟਿਕ ਕੇ ਸੁਣਿਓ, ਅੰਦਰ ਦੀਆਂ ਵਿਚਾਰਾਂ ਬੰਦ ਨਹੀਂ ਹੁੰਦੀਆਂ, ਅੰਦਰ ਦਾ ਸ਼ੋਰ ਬੰਦ ਨਹੀਂ ਹੁੰਦਾ। ਜਿੰਨਾ ਚਿਰ ਤੁਹਾਡੇ ਮਨ ਦਾ ਸ਼ੋਰ ਬੰਦ ਨਹੀਂ ਹੁੰਦਾ ਤੁਹਾਡੇ ਕੋਲੋਂ ਸੁਣਿਆ ਨਹੀਂ ਜਾਣਾ। katha ਮੇਰੇ ਤੋਂ ਸਾਰੇ ਹੀ ਚੰਗੀ ਕਰਦੇ ਤੇ ਰੋਜ਼ ਕਰਦੇ। ਗੱਲ ਤੇ ਇੱਥੇ ਆਣ ਕੇ ਟਿਕਣੀ ਵੀ ਤੁਸੀਂ ਮਨ ਅੰਤਰ ਬੋਲੇ ਸਭ ਕੋਈ, ਇੱਕ ਨਹੀਂ ਆਖਿਆ, ਦੋ ਨਹੀਂ ਆਖਿਆ, ਤਿੰਨ ਨਹੀਂ ਆਖਿਆ, ਚਾਰ ਨਹੀਂ ਆਖਿਆ, ਆਂਦੇ ਮਨ ਵਿੱਚ ਸਾਰੇ ਗੱਲਾਂ ਕਰ ਰਹੇ ਕਰ ਰਹੇ ਹੋ ਕਿ ਨਹੀਂ? ਬੋਲੋ ਗੁਰੂ ਕੇ ਸਿੱਖੋ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਸਾਹਿਬ ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿੰਨਾ ਚਿਰ ਮਨ ਨੂੰ ਚੁੱਪ ਨਹੀਂ ਕਰਾਇਆ ਬਾਣੀ ਕਿਸ ਤਰ੍ਹਾਂ ਸੁਣ ਲੇਗਾ। ਇੱਥੇ ਇੱਥੇ ਤੱਕ ਲੰਮੀ ਦਾੜ੍ਹੀ, ਸਾਹਿਬ ਆਲਮ ਪਾਤਸ਼ਾਹ ਨੇ ਇਸ ਤਰ੍ਹਾਂ ਹੱਥ ਵਿੱਚ ਫੜ ਕੇ ਆਖਿਆ, ਨੰਦ ਲਾਲ ਇੱਕ ਵਾਰ ਫਿਰ ਪੁੱਛ ਮਹਾਰਾਜ ਇਹ ਕੇਸ ਕੀ ਨੇ? ਤਖਤ ਦਾ ਨਾਮ ਕੇਸਾਂ ਤੇ ਰੱਖਿਆ ਜੇ, ਕੇਸ ਕੀ ਨੇ? ਇੰਨਾ ਲੰਮਾ ਦਾੜਾ ਫੜ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਨੰਦ ਲਾਲ ਇਹ ਗੁਰ ਕੀ ਮੋਹਰ। ਬੋਲੋ ਭਲਾ, ਇਹ ਕੇਸ ਤੇ ਦਾੜਾ ਗੁਰੂ ਦੀ, ਜਿਹਦੇ ਕੋਲ ਪੂਰੇ ਹੋਣਗੇ, ਜਿਵੇਂ ਇੱਕ ਨੋਟ ਦੇ ਉੱਤੇ ਸੌ ਦੀ ਸੌ ਦੇ ਨੋਟ ਦੇ ਉੱਤੇ ਮੋਹਰ ਲੱਗੀ ਹੁੰਦੀ ਤੇ ਤਾਂ ਹੀ ਬਾਜ਼ਾਰ ਵਿੱਚ ਚੱਲਦਾ ਹੈ। ਦੱਸੋ ਜੀ ਗੁਰੂ ਕੇ ਸਿੱਖੋ, ਮੋਹਰ ਲੱਗੀ ਹੋਵੇ ਨੋਟ ਦੇ ਉੱਤੇ ਤੇ ਤਾਂ ਅੱਗੇ ਤੋਂ ਅੱਗੇ ਤੁਰਦਾ ਹੈ ਨਾ, ਉਹਦੀ ਕੀਮਤ ਪੈਂਦੀ। ਜੇ ਸਾਰਾ ਨੋਟ ਪ੍ਰਿੰਟ ਹੋਇਆ ਹੋਵੇ, ਆਖੋ ਵਾਹਿਗੁਰੂ, ਪਕੜ ਰਹੇ ਹੋ ਨਾ, ਸਾਰਾ ਨੋਟ ਪ੍ਰਿੰਟ ਹੋਇਆ ਹੋਵੇ ਤੇ ਉੱਤੇ ਮੋਹਰ ਨਾ ਹੋਵੇ ਤੇ ਉਹਦਾ ਇੱਕ ਪੈਸਾ ਮੁੱਲ ਨਹੀਂ। ਸਿੱਖਾ ਕਿੰਨਾ ਲੰਮਾ ਉੱਚਾ ਹੋਵੇ, ਕਿੰਨੀਆਂ ਜਾਇਦਾਦਾਂ ਪ੍ਰਾਪਰਟੀਆਂ ਦਾ ਮਾਲਕ ਹੋਵੇ ਤੂੰ, ਜੇ ਤੇਰੇ ਕੋਲ ਕੇਸ ਸੰਪੂਰਨ ਨਹੀਂ ਤੇ ਤੇਰਾ ਇੱਕ ਪੈਸਾ ਮੁੱਲ ਨਹੀਂ, ਇੱਕ ਪੈਸਾ ਮੁੱਲ ਨਹੀਂ ਤੇਰਾ। ਅੱਜ ਇੱਕ ਨਵਾਂ ਜਿਹਾ ਰਿਵਾਜ ਸ਼ੁਰੂ ਹੋ ਗਿਆ, ਜੇ ਜਹਾਜ਼ ਵਾਲੇ ਸਿੱਖ ਨੂੰ ਵੇਖਿਆ ਸਾਰਾ ਰਾਹ ਕੁੜਦਾ ਆਇਆ ਮਨ ਦੇ ਵਿੱਚ ਹੀ। ਹੁਣ ਤਾਂ ਪੁੱਠਾ ਵੀ ਬੜਾ ਬੋਲਦੇ ਨੇ ਅੱਗੋਂ, ਆਖੋ ਵਾਹਿਗੁਰੂ। ਆਹ ਜਿਹੜਾ ਸਰੋਵਰ ਤੇ ਸਿੰਘ ਨੂੰ ਬੋਲ ਕੇ ਆਇਆ ਮੇਰੇ ਨਾਲ ਦਾ ਸਿੰਘ, ਹੱਥ ਜੋੜ ਲੈ, ਆਖਿਆ ਵੇਖ ਮੈਂ ਹੱਥ ਜੋੜਦਾ, ਆਪਣੇ ਆਪ ਨੂੰ ਇੰਨਾ ਵੀ ਨਾ ਘੇਰੋ ਵੀ ਉਸ ਪੱਤੇ ਵਾਂਗੂ ਗਲੀਆਂ 'ਚ ਰੁਲਦੇ ਫਿਰੋ, ਅੱਗੇ ਰੁਲੇ ਜੇ। ਇਹ ਕੀ ਕੀਤਾ ਤੂੰ ਸਿਰ ਦੇ ਉੱਤੇ ਇਸ ਤਰ੍ਹਾਂ ਇੱਕ ਰੁਮਾਲ ਬੱਧਾ ਤੇ ਐਡੇ ਐਡੇ ਗੱਜ ਗੱਜ ਲੰਮੇ ਕੇਸ ਤੇਰੇ ਨੰਗੇ ਨੇ, ਦਸਤਾਰ ਤੋਂ ਬੰਨ੍ਹ ਕੇ ਨਹੀਂ ਆਇਆ। ਆਖੋ ਵਾਹਿਗੁਰੂ, ਦਸਤਾਰ ਤੋਂ ਬੰਨ੍ਹ ਕੇ ਨਹੀਂ ਆਇਆ, ਔਰਤ ਤੇਰੀ ਨਾਲ ਤੁਰੀ ਜਾਂਦੀ ਆ। ਆਖੋ ਵਾਹਿਗੁਰੂ, ਨਾ ਤੈਨੂੰ ਇਹਨੇ ਆਖਿਆ, ਨਾ ਤੈਨੂੰ ਕਹਿਣ ਦੀ ਹਿੰਮਤ ਤੇਰੇ ਮਾਂ 'ਚ ਪਈ, ਨਾ ਤੇਰੇ ਪਿਓ 'ਚ ਪਈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਾਬਾ ਰਮਨ ਸਿੰਘ ਦੇ, ਜਦੋਂ ਨੂੰ ਜਾਈਦਾ ਉੱਥੇ ਗੇਟ ਦੇ ਕੋਲ ਮਿਲੇ, ਆਹ ਕੀ ਕੀਤਾ ਈ, ਇਸ ਤਰ੍ਹਾਂ ਕਿਉਂ ਕੇਸ ਕੀਤੇ ਈ, ਗਲਤੀ ਹੋ ਗਈ ਜੀ।
ਇੱਥੇ ਇੱਕ ਬਜ਼ੁਰਗ ਹੁੰਦਾ ਸੀ ਬਹੁਤ ਸਮਾਂ ਪਹਿਲੋਂ, ਆਖੋ ਵਾਹਿਗੁਰੂ। ਉਹ ਆਏ ਆਏ ਸਿੱਖਾਂ ਨੂੰ ਘੇਰ ਕੇ ਖਲੋਂਦਾ ਸੀ, ਜਿਹੜੇ ਪਾਸਪੋਰਟ ਲੈ ਕੇ ਆਏ ਸੀ, ਜਿਹੜੇ ਬਾਹਰਲੇ ਦੇਸ਼ਾਂ ਨੂੰ ਜਾਣ ਵਾਲੇ ਆਏ ਸੀ, ਜਿਹਦੀ ਦਾੜ੍ਹੀ ਕੱਟੀ ਹੁੰਦੀ ਸੀ, ਜਿਹਦੇ ਸਿਰ ਤੇ ਟੋਪੀ ਪਈ ਹੁੰਦੀ ਸੀ। ਉਹ ਬਜ਼ੁਰਗ ਉਹਨਾਂ ਨੂੰ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਕਹਿੰਦਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰੋ, ਆਪਣੀ ਰਹਿਤ ਵਿੱਚੋਂ ਨਾ ਡਿੱਗਿਓ, ਰੁਲ ਜਾਓਗੇ। ਉਹ ਕੁਝ ਹੋ ਗਿਆ, ਕਹਿਣਾ ਬੰਦ ਕਰਤਾ। ਜਿਹੜਾ ਕਹਿਣਾ ਸੀ ਨਾ ਕਿਸੇ ਦਾ ਵੀ ਚੱਲ ਤੂੰ ਭਾਈ ਜੇ ਤੂੰ ਭੁੱਲ ਗਿਆ ਤੇ ਮੈਂ ਤੈਨੂੰ ਚੇਤੇ ਕਰਾ ਦਿੰਦਾ ਵੀ ਗੁਰਦੁਆਰੇ ਇਸ ਤਰ੍ਹਾਂ ਦੇ ਕੇਸ ਕਰਕੇ ਨਹੀਂ ਆਈਦਾ। ਬਹੁਤਾਤ ਲੋਕਾਂ ਦੀ ਤੁਸੀਂ ਵੇਖੋ ਜਿੰਨੇ ਮੱਥਾ ਟੇਕਣ ਆਉਂਦੇ, ਦਾੜੀਆਂ ਕੱਟ ਵੀ ਦਿੱਤੀਆਂ, ਜੇ ਕਿਸੇ ਭਾਗਾਂ ਵਾਲੇ ਨੇ ਕੇਸ ਸੰਪੂਰਨ ਰੱਖਿਆ ਉਹਨੇ ਰੰਗ ਲਾਤਾ ਹੈ, ਉਹਨੇ ਦਾੜੇ ਕਾਲੇ ਕਰ ਲਏ, ਬੀਬੀਆਂ ਨੇ ਕੇਸ ਕਾਲੇ ਕਰ ਲਏ। ਆਖੋ ਵਾਹਿਗੁਰੂ, ਗੱਜ ਕੇ ਬੋਲੋ। ਇੱਕ ਦਿਨ ਮੈਂ ਸੁਣ ਰਿਹਾ ਸਾਂ, ਸਿੰਘ ਸਾਹਿਬ ਬੋਲਣ ਡਏ ਸੀ, ਘਰ ਬੈਠਾ ਸੁਣਦਾ ਸਾਂ। ਇਹਨਾਂ ਨੇ ਵੀ ਇਹ ਕਿੱਸਾ ਵੀ ਕੇਸਨ ਕੀ ਕੀਜੈ ਪ੍ਰਤਪਾਲ, ਜਿਸ ਤਰ੍ਹਾਂ ਆਪਣੇ ਬੱਚਿਆਂ ਦੀ ਪ੍ਰਤਪਾਲਣਾ ਕਰਦੇ ਇਸ ਤਰ੍ਹਾਂ ਹੀ ਆਪਣੇ ਕੇਸਾਂ ਦੀ ਪ੍ਰਤਪਾਲਣਾ ਹੈ। ਨੈ ਉਸ ਤਰ੍ਹਾਂ ਸਿਓ ਕੱਟੀਏ ਬਾਲ, ਇਹਨਾਂ ਨੂੰ ਕੱਟਣਾ ਨਹੀਂ, ਇਹਨਾਂ ਨੂੰ ਪੁੱਟਣਾ ਨਹੀਂ। ਤਿੰਨ ਪਾਪ ਲਿਖੇ ਨੇ ਸਾਡੀ ਰਹਿਤ ਮਰਿਆਦਾ 'ਚ, ਕੱਟਣਾ, ਪੁੱਟਣਾ ਤੇ ਰੰਗਣਾ। ਬੋਲੋ ਜਰਾ, ਬੋਲੋ। ਵੇਖਿਓ ਜਿੰਨਾ ਸਿੱਖ ਸਰੂਪ ਨੇ ਵੀ ਰੰਗ ਤੇ ਆ, ਉਹ ਵੀ ਬੋਲਿਓ ਵੀ ਇਹ ਵੀ ਕੁਰਹਿਤ ਆ, ਇਹ ਵੀ ਗੁਨਾਹ ਹੈ, ਰੰਗਣੇ ਵੀ ਗੁਨਾਹ ਹੈ। ਆ ਕਿਸ ਤਰ੍ਹਾਂ ਆਪਾਂ ਕਹਿ ਲਾਂਗੇ ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ। ਪੜ੍ਹਨ ਵੀ ਡਏ ਨੇ, ਜਿਹੜੀ ਬੀਬੀ ਕੀਰਤਨ ਗੁਰਦੁਆਰੇ ਚ ਕਰ ਰਹੀ ਆ, ਆਖੋ ਵਾਹਿਗੁਰੂ, ਨਾਲੇ ਉਹ ਸ਼ਬਦ ਪੜ੍ਹ ਰਹੀ ਆ, ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ, ਤੁਧ ਭਾਵੇ ਤਾਂ ਨਾਮ ਜਪਾਵੇਂ, ਸੁਖ ਤੇਰਾ ਦਿੱਤਾ ਤੇ ਰਹਿ। ਇਹ ਗੱਲ ਕਿੱਡੀ ਵੱਡੀ ਹਾਸੇ ਵਾਲੀ ਬਣ ਗਈ। ਇੱਕ ਪਾਸੇ ਤੇ ਕਹੀ ਜਾਂਦੇ ਆ ਜਿਉਂ ਰਾਖੇ, ਉਹ ਤੇ ਚਾਹੁੰਦਾ ਸੀ ਚਿੱਟੇ ਹੋ ਜਾਣ। ਉਹਨੇ ਤੇ ਤੇਰੀ ਉਮਰ ਦੇ ਹਿਸਾਬ ਨਾਲ ਚਿੱਟੇ ਕੇਸ ਕਰਤੇ ਸੀ, ਹੁਣ ਤੂੰ ਕੇਸ ਵੀ ਰੰਗ ਤੇ। ਆਖੋ ਵਾਹਿਗੁਰੂ।